ਆਰੇ ਇਹ ਕਿਹਦਾ ਹੈ ਆੜੇ ਇਹ ਕਿਹਦਾ ਹੈ ਆੜੂ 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 ਵੜੀ ਇਹ ਤਾਂ ਨਹੀਂ ਐਸਾ ਚਾਬਾ ਉਹ ਬੈਰੀਕੇਡ ਲੱਗ ਗਿਆ ਮੰਗ ਆ ਉਹ ਸਾਡੇ ਉੱਤੇ ਡਰ ਲੱਗ ਗਿਆ ਹੈ

ਮਾਰੂ ਉੱਤਰ ਦੇ ਸੇਗਾ ਤੇਰੀ ਹੁਣ ਹਾਂ ਕੱਟਾ ਆ ਰਿਹਾ ਧੱਕੇ ਸ਼ਾਈ ਨਹੀਂ ਚਲੇਗੀ ਧੱਕੇ ਸ਼ਾਈ ਨਹੀਂ ਚਲੇਗੀ ਦੇਖੋ ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ ਉਹ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ ਭਗਵੰਤ ਮਾਨਤੀ ਕੀਜਲੀਵਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਦੀ ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ ਕਿਉਂਕਿ ਬਹੁਤ ਘੱਟ ਬੋਲਦੇ ਆ ਅੱਜ ਵੇਖਣ ਨੂੰ ਮਿਲੇ ਚਿੰਤ ਅੱਜ ਹੀ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਅੱਜ ਇੱਕ 인ਦਰਪਾਲ ਨਹੋਂਦੇ ਡੀਐਸਪੀ ਜਿਹੜੇ ਆਪਦੇ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ ਪਰ ਇਹ ਆ ਤੋਂ ਵੱਤ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਕਿੱਥੇ ਅਸੀਂ ਸੀਗੇ ਗ੍ਰਹਿ ਵਿਖੇ ਉੱਥੇ ਧਾਵਾ ਬੋਲਿਆ ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ ਧੱਕੇ ਨਾਲ ਮਾਰ-ਮਾਰ ਠੋਡੇ ਅੰਦਰ ਵੜਿਆ ਹਾਂ ਉਸ ਤੋਂ ਬਾਅਦ ਜਦ ਇੱਥੇ ਮਾਹੌਲ ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ ਮੁੱਖ ਕਾਨੂੰਨ ਦੀਆਂ ਧੱਜੀਆਂ ਉਡਾਉਂਦੀਆਂ ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਆ ਕੇਜਰੀਵਾਲ ਦੇ ਪੁੱਛੋ ਯਸਰ ਗਿਆਸਰ ਕਰਦੇ ਸੀ ਔਰ ਆ ਕੇ ਇਥੇ ਧੱਕੇ ਨਾਲ ਆ ਕੇ ਧੱਕੇ ਸ਼ੈ ਸ਼ੁਰੂ ਕੀਤਾ ਸੀਨੀਅਰ ਅਫਸਰ ਆਏ ਦੇ ਇੰਟਰਵਿਊਡ ਔਰ ਉਹਨਾਂ ਨੇ ਕਿਹਾ ਇਹ ਕਿਉਂ ਉਹ ਪਰਚਾ ਕਰਤਾ ਕਿਹਾ ਵੀ ਐਕਸਕਿਊਟ ਟੂਰ ਮੈਨੂੰ ਪਹਿਤਾ ਪਹਿਲਾਂ ਹੀ ਗਿਆ ਸੀ ਮੈਂ ਪਹਿਲਾਂ ਕਿਹਾ ਸੀਗਾ ਕਿ ADGP ਪਰਮਾਰ ਨੂੰ ਜਦ ਬਦਲਿਆ ਹੈ ਇਸ ਲਈ ਬਦਲਿਆ ਕਿ ਟੂਨੇ ਪਰਚਾ ਬਿਜਲਸਤਾਨ ਨਹੀਂ ਕਰਦਾ ਹੁਣ ਲਾਇਆ ਇਸੇ ਕੰਮ ਲਈ ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ ਦੀ ਘਰਚੇ ਤੋਂ ਹੀ ਨਹੀਂ ਹੈ ਉੱਥੇ ਪ੍ਰੈਸ ਪਾਸਿੰਗ ਕਰ ਰਿਹਾ ਅੰਦਰ ਵੜ ਗਏ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ ਚ ਇੱਥੇ ਵੀ ਪਲਾਂਟ ਕਰ ਸਕਦੇ ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਵਕੀਲਾਂ ਨੂੰ ਧੱਕੇ ਮਾਰੇ ਗਏ ਆ ਕਾਨੂੰਨ ਦੀ ਹਰ ਤਰੀਕੇ ਦੀ ਧੱਜੀ ਵਿਜੀਲੈਂਸ ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ ਨੋਟਿਸ ਦੇ ਦਿੰਦੇ ਦਰਜ ਕਰ ਦਿੰਦੇ ਜਿਹੜਾ ਦਰਜ ਕਰ ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧੱਜੀਆਂ ਲਾਈਆਂ ਜਾਂ ਇਹਦੇ ਬਕਲਾਹਟ ਨੇ ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਹਿਆ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ ਔਰ ਜਿਵੇਂ ਐਨਟੀਪੀਐਸ ਦੇ ਪਰਚੇ ਤੇ ਸਰਕਾਰ ਫੇਰ ਹੋਈ ਮੈਂ ਤੁਹਾਨੂੰ ਪਿਆ ਸੀ ਨਕਮਾ ਪਰਚਾ ਕਰੇਗਾ ਔਰ ਡੀਏ ਦਾ ਪਰਚਾ ਨਕਮਾ ਹੀ ਔਰ ਸਿਰਫ ਇਹ ਚਲੀ ਆ ਕਿ ਚੁੱਪ ਕਰਾਓ ਆਪੋਜੀਸ਼ਨ ਔਪੋਜੀਸ਼ਨ ਨਹੀਂ ਚੁੱਪ ਕਰੂਗੀ ਪੰਜਾਬ ਦੇ ਲੋਕ ਜਾਗਣ ਤਕੜੇ ਹੋ ਕੇ ਲੜਾਈ ਲੜਨ ਔਰ ਮੈਂ ਤੁਹਾਨੂੰ ਅੱਜ ਦੱਸਦਾ ਬੜੇ ਝੂਠ ਦੱਸੇ ਜਾਂਦੇ ਸਭ ਝੂਠ ਹੋਊਗਾ ਕੋਈ ਇਹ ਜੀ ਗੱਲ ਨਹੀਂ एवरीथिंग ਇਜ਼ ਇਨ ਕੰਟੈਕਸਟ ਅਪਰੂਵਡ ਐਂਡ ਇਸ ਕਹਾਣੀਆਂ ਚ ਵੇਚੀਆਂ ਜਾਣਗੇ ਜਿਵੇਂ ਸੁਪਰੀਮ ਕੋਰਟ ਚ ਗਏ ਫੇਲ ਹੋ ਕੇ ਆਏ ਹਾਈ ਕੋਰਟ ਚ ਫੇਲ ਹੋਏ ਇਸ ਪੇਜ ਜੀ ਵੀ ਫੇਲ ਹੋਣਗੇ ਭਗਤ ਸਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਕਿਵੇਂ ਧਜੀਆਂ ਬਣੀਆਂ ਜਾ ਰਹੀਆਂ ਔਰ ਮੈਂ ਪਹਿਲੇ ਦਿਨ ਗਿਆ ਸੀ ਕੁਗਵੰਤਮਾ ਦਾ ਘਰ ਉੱਤਾਂ ਟੱਕਰਾਂ ਤੇ ਆਈ ਐਮ ਕਾਨੂੰਨ ਨੂੰ ਮੰਨਦੇ ਸਬਮਿਟਡ ਹਨ ਮਗਰ ਤੱਕ ਕਿਛ ਨਹੀਂ